ਸਿੰਥੈਟਿਕ ਡੋਰ ਨੂੰ ਲੈ ਕੇ ਪਠਾਨਕੋਟ ਪੁਲਿਸ ਜਿਹੜੀ ਹੈ ਲਗਾਤਾਰ ਲੋਕਾਂ ਨੂੰ ਸੁਚੇਤ ਕਰ ਰਹੀ ਹੈ। ਲੋਕਾਂ ਨੂੰ ਲਗਾਤਾਰ ਦੱਸਿਆ ਜਾ ਰਿਹਾ ਹੈ ਕਿਸ ਤਰ੍ਹਾਂ ਨਾ ਤੇ ਇਹ ਗੱਟੂ ਡੋਰ ਖਰੀਦਣੀ ਹੈ ਤੇ ਨਾ ਤੇ ਇਹ ਗੱਟੂ ਡੋਰ ਵੇਚਣੀ ਹੈ, ਪਰ ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਉਸ ਦੇ ਨਾਲ ਕੀ ਹੋ ਸਕਦਾ ਹੈ, ਤੁਹਾਨੂੰ ਦੱਸਦੇ ਹਾਂ। ਇਸ ਸਮੇਂ ਦੀ ਵੱਡੀ ਅਪਡੇਟ ਜਿਹੜੀ ਹੈ ਪਠਾਨਕੋਟ ਤੋਂ ਆ ਰਹੀ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਜਿਹੜਾ ਹੈ ਇੱਕ ਸੌ ਚੁਤਾਲੀ ਦੀ ਪਾਵਰਾਂ ਜਿਹੜੀਆਂ ਨੇ ਉਹ ਅ, ਵਰਤਦੇ ਹੋਏ ਲੋਕਾਂ ਨੂੰ ਹਰ ਵਾਰ ਜਿਹੜਾ ਹੈ ਉਹ ਸੁਚੇਤ ਕੀਤਾ ਹੈ, ਖਾਸ ਕਰ ਇਨੀ ਦਿਨੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈ ਉਹ ਲੋਹੜੀ ਦੇ ਤਿਉਹਾਰ ਤੇ ਲੋਕ ਜਿਹੜਾ ਨੇ ਇਹ ਕਾਲਾ ਕਾਰੋਬਾਰ ਗੱਟੂ ਵੇਚਣ ਦਾ ਤੇ ਖਰੀਦਣ ਦਾ ਕਰਦੇ ਨੇ, ਜੋ ਕਿ ਹਜ਼ਾਰਾਂ ਲੋਕਾਂ ਦੀਆਂ, ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੀਆਂ, ਤਾਂ ਬੱਚਿਆਂ ਦੀ ਜਾਨਾਂ ਜਿਹੜੀਆਂ ਨੇ ਇਸ ਡੋਰ ਕਰਕੇ ਕਿਤੇ ਨਾ ਕਿਤੇ ਜਿਹੜੀ ਨੇ ਉਹ ਚਲੀ ਜਾਂਦੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਪੁਲਿਸ ਦੀ, ਤਾਂ ਪਠਾਨਕੋਟ ਪੁਲਿਸ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ। ਜੇਕਰ ਅਜਿਹਾ ਕੋਈ ਕਰਦਾ ਫੜਿਆ ਜਾਂਦਾ ਹੈ ਤੇ ਉਸ ਦੇ ਉੱਤੇ ਸਟ੍ਰਿਕਟ ਐਕਸ਼ਨ ਜਿਹੜਾ ਹੈ ਉਹ ਲਿਆ ਜਾਂਦਾ ਹੈ। ਅਜਿਹਾ ਮਾਮਲਾ ਸਾਹਮਣੇ ਆਇਆ ਪਠਾਨਕੋਟ ਅ, ਡਿਵੀਜ਼ਨ ਨੰਬਰ ਦੋ ਥਾਣੇ ਦੇ ਵਿੱਚ, ਜਿੱਥੇ ਕਿ ਇੱਕ ਵਿਅਕਤੀ ਜਿਸ ਦਾ ਨਾਮ ਕਿ ਸਤਨਾਮ ਹੈ, ਸਤਨਾਮ ਉਰਫ ਅਮਨ, ਉਸ ਦੇ ਕੋਲੋਂ ਜਿਹੜੇ ਨੇ ਪੰਦਰਾਂ ਗੱਟੂ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੌਕੇ ਤੇ ਹੀ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਅਪਡੇਟ ਜਿਹੜੀ ਹੈ ਪਠਾਨਕੋਟ ਤੋਂ ਆ ਰਹੀ ਹੈ। ਇੱਕ ਵਿਅਕਤੀ ਸਣੇ ਪੰਦਰਾਂ ਜਿਹੜੇ ਗੱਟੂ ਨੇ ਉਹ ਗ੍ਰਿਫਤਾਰ ਕੀਤੇ ਨੇ, ਜਦਕਿ ਪਠਾਨਕੋਟ ਪੁਲਿਸ ਵੱਲੋਂ, ਸਰਕਾਰ ਵੱਲੋਂ ਇਹ ਸਿੰਥੈਟਿਕ ਡੋਰ ਜਿਹੜੀ ਹੈ ਇਸ ਨੂੰ ਵਰਤੇ ਜਾਣ ਤੇ ਜਿਹੜੀ ਹੈ ਉਹ ਪਾਬੰਦੀ ਲਗਾਈ ਗਈ ਹੈ। ਫੇਰ ਵੀ ਗੈਰ ਕਾਨੂੰਨੀ ਕੰਮ ਜਿਹੜੇ ਨੇ ਇਹ ਲੋਕ ਅਜਿਹੇ ਕਰਦੇ ਨੇ ਜੋ ਕਿ ਲੋਕਾਂ ਦੀ ਜਾਨਾਂ ਨਾਲ ਖੇਡਦੇ ਨੇ। ਤਾਂ ਗੱਲ ਅਸੀਂ ਕਰ ਲੈਂਦੇ ਹਾਂ, ਇਸ ਅ, ਵਿਅਕਤੀ ਨੂੰ ਜਿਹੜਾ ਹੈ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਸੁਮੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇੱਕ ਸੌ ਅਠਾਸੀ ਦੇ ਤਹਿਤ ਜਿਹੜਾ ਹੈ ਮੁਕੱਦਮਾ ਅ, ਜਿਹੜਾ ਹੈ ਉਹ ਦਰਜ ਕਰ ਲਿਆ ਗਿਆ। ਅੰਡਰ ਸੈਕਸ਼ਨ ਅੱਠ ਦੇ ਅੰਦਰ ਮੁਕੱਦਮਾ ਨੰਬਰ ਅੱਠ ਇੱਕ ਸੌ ਅਠਾਸੀ ਅੰਡਰ ਸੈਕਸ਼ਨ ਜਿਹੜਾ ਹੈ ਉਸ ਦੇ ਤਹਿਤ ਇਹ ਗੁਨੇਗਾਰ ਉੱਤੇ ਜਿਹੜਾ ਹੈ ਉਹ ਕਰ ਲਿਆ ਗਿਆ ਮਾਮਲਾ ਦਰਜ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪ- ਜਿਹੜੀ ਪਠਾਨਕੋਟ ਪੁਲਿਸ ਹੈ ਉਹ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਜਿਹੜਾ ਹੈ ਉਹ ਕਦੀ ਵੀ ਬਰਦਾਸ਼ਤ ਨਹੀਂ ਹੁੰਦਾ ਹੈ। ਤਾਂ ਪੁਲਿਸ ਜਿਹੜੀ ਹੈ ਲਗਾਤਾਰ ਲੋਕਾਂ ਨੂੰ ਸੁਚੇਤ ਕਰ ਰਹੀ ਹੈ ਕਿਸ ਤਰ੍ਹਾਂ ਨਾਲ ਇਸ ਗੱਟੂ ਡੋਰ ਤੋਂ ਆਪਣੇ ਬੱਚਿਆਂ ਨੂੰ ਤੇ ਆਪਣੀਆਂ ਜਾਨਾਂ ਨੂੰ ਬਚਾਇਆ ਜਾ ਸਕਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਕੀ ਗੱਲ ਇਸ ਗੱਲ ਨੂੰ ਮੰਨਦੇ ਹੋ, ਕੀ ਗੱਲ ਇਸ ਡੋਰ ਦਾ ਜਿਹੜਾ ਹੈ ਪਾਬੰਦੀ ਸਖਤੀ ਕਰਨੀ ਚਾਹੀਦੀ ਹੈ ਜਾਂ ਪਾਬੰਦੀ ਜਿਹੜੀ ਹੈ ਉਹ ਜ- ਪਠਾਨਕੋਟ ਪੁਲਿਸ ਜੋ ਕਰ ਰਹੀ ਹੈ ਉਹ ਸਹੀ ਕਰ ਰਹੀ ਹੈ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਜੀ ਢਿੱਲੋਂ ਦੇ ਆਦੇਸ਼ ਬਿਲਕੁਲ ਕਲੀਅਰ ਹੈ ਕਿ ਵੀ ਪਠਾਨਕੋਟ 'ਚ ਕਿਸੇ ਵੀ ਪ੍ਰਕਾਰ ਦੀ ਆਪਾਂ ਸਿੰਥੈਟਿਕ ਡੋਰ, ਜਿਹਨੂੰ ਆਪਾਂ ਗੱਟੂ ਕਹਿੰਦੇ ਹਾਂ, ਉਹਦੀ ਸੇਲ ਆਪਾਂ ਨਹੀਂ ਹੋਣ ਦੇਣੀ। ਇਸੇ ਦੇ ਕੰਸਰਨ 'ਚ ਜਿਹੜੇ ਡਿਪਟੀ ਕਮਿਸ਼ਨਰ ਪਠਾਨਕੋਟ ਆ, ਉਹਨਾਂ ਨੇ ਵੀ ਇੱਕ ਸੌ ਚੁਤਾਲੀ ਦੀਆਂ ਪਾਵਰਾਂ ਯੂਜ਼ ਕਰਦੇ ਹੋਏ ਜਿਹੜੀ ਹੈ ਗੱਟੂ ਡੋਰ ਨੂੰ ਪਾਬੰਦ ਕੀਤਾ ਗਿਆ ਹੈ ਕਿ ਵੀ ਇਹ 'ਤੇ ਪੂਰਨ ਰੂਪ 'ਚ ਪਾਬੰਦੀ ਲਗਾਈ ਹੈ ਕਿ ਵੀ ਗੱਟੂ ਡੋਰ ਦੀ ਸੇਲ ਨਹੀਂ ਹੋ ਸਕਦੀ ਫੋਰ ਕਾਈਟ ਫਲਾਈਂਗ। ਅਤੇ ਇਸੇ ਦੀ ਕੜੀ 'ਚ ਸਾਡੇ ਕੋਲ ਇਨਫੋਰਮੇਸ਼ਨ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ 'ਚ ਜਿੱਥੇ ਆਪਾਂ ਛਾਪਾਮਾਰੀ ਕਰਕੇ ਪੰਦਰਾਂ ਗੱਟੂ ਜਿਹੜੇ ਬਰਾਮਦ ਕੀਤੇ ਆ ਤੇ ਇਹਦੇ ਬਾਅਦ ਮੁਕੱਦਮਾ ਨੰਬਰ ਅੱਠ ਅੰਡਰ ਸੈਕਸ਼ਨ ਇੱਕ ਸੌ ਅਠਾਸੀ ਜਿਹੜਾ ਉਹ ਆਪਾਂ ਦਰਜ ਕੀਤਾ ਅ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ 'ਚ। ਤੇ ਇਹਦੇ 'ਚ ਇੱਕ ਜਿਹੜਾ ਇੰਡੀਵਿਜੂਅਲ ਹੈ ਸਤਨਾਮ ਸਿੰਘ ਉਰਫ ਅਮਨ ਪੁੱਤਰ ਰਣਜੀਤ ਸਿੰਘ, ਇਹਨੂੰ ਅਰੈਸਟ ਵੀ ਕੀਤਾ। ਤੇ ਅ, ਮੈਂ ਨਾਲ ਹੀ ਇਹ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਹੁਣ ਲੋਹੜੀ ਆ ਰਹੀ ਹੈ, ਕਈ ਦੁਕਾਨਦਾਰ ਜਿਹੜੇ ਆ ਉਹ ਗੱਟੂ ਦੀ ਸੇਲ 'ਚ ਇਨਵੋਲਵ ਹੋ ਜਾਂਦੇ ਆ, ਕਿ ਇਸ ਤਰ੍ਹਾਂ ਉਹ ਨਾ ਕਰਨ, ਇਹ ਤੋਂ ਗੁਰੇਜ਼ ਕਰਨ, ਕਿਉਂਕਿ ਆਲਰੇਡੀ ਗਵਰਨਮੈਂਟ ਆਫ ਪੰਜਾਬ the directions ਇਸ 'ਤੇ ਬਹੁਤ ਕਲੀਅਰ ਹੈ ਕਿ ਵੀ ਗੱਟੂ ਜਿਹੜੀ ਸਿੰਥੈਟਿਕ ਡੋਰ ਹੈ ਇਹ ਜਾਨਲੇਵਾ, ਇਹਦੇ ਨਾਲ ਕਿਸੇ ਨੂੰ ਜਾਨੀ ਨੁਕਸਾਨ ਹੋ ਸਕਦਾ, ਸੀਰੀਅਸ ਇੰਜਰੀਜ਼ ਹੋ ਸਕਦੀਆਂ, ਅਤੇ ਇਸ ਲਈ ਇਹਦਾ ਇਸਤੇਮਾਲ ਜਿਹੜਾ ਉਹ ਅ, ਜਿਹੜੇ ਕਾਈਟ ਫਲਾਈਂਗ ਵਾਲੇ ਬਿਲਕੁਲ ਨਾ ਕਰਨ ਅਤੇ ਜਿਹੜੇ ਵੇਚ ਰਹੇ ਆ ਉਹ ਇਹਨੂੰ ਬਿਲਕੁਲ ਵੀ ਨਾ ਮਤਲਬ ਵੇਚਣ। ਅਦਰਵਾਈਜ਼ ਆਪਾਂ ਅੱਗੇ ਹੋਰ ਆਪਣੀ ਮੁਹਿੰਮ ਤੇਜ਼ ਕਰਾਂਗੇ ਅਤੇ ਹੋਰ ਵੀ ਐਫ ਆਈ ਆਰਜ਼ ਆਪਾਂ ਲੌਜ ਕਰਾਂਗੇ ਜਿੱਥੇ ਵੀ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਗੱਟੂ ਕਿਸੇ ਨੇ ਅਗਰ ਸਟੋਰ ਕੀਤਾ ਜਾਂ ਉਹਨੂੰ ਇਲੀਗਲੀ ਵੇਚ ਰਿਹਾ ਉਹ, ਜੋ ਕਿ ਪਾਬੰਦਿਤ ਜਿਹੜੀ ਹੈ ਉਹ ਚੀਜ਼ ਹੈ, ਅਤੇ ਇਸ ਲਈ ਇਹਨੂੰ ਇਹ ਅ, ਕੋਈ ਵੀ ਅ, ਇਸ ਦੀ ਸੇਲ ਤੋਂ ਗੁਰੇਜ਼ ਕਰੇ ਅਤੇ ਇਹਨੂੰ ਇਸਤੇਮਾਲ ਕਰਨ ਤੋਂ ਵੀ ਗੁਰੇਜ਼ ਕਰੇ। ਹਾਂਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਲਰੇਡੀ ਐਸ ਐਸ ਪੀ ਸਾਹਿਬ ਦੀ ਡਾਇਰੈਕਸ਼ਨਸ ਕਲੀਅਰ ਹੈ ਅਤੇ ਆਪਾਂ ਹਰ ਇੱਕ ਪੁਲਿਸ ਸਟੇਸ਼ਨ 'ਚ ਡਾਇਰੈਕਸ਼ਨਸ ਪਾਸ ਕੀਤੀ, ਉਹਨਾਂ ਦੀ ਆਪਣੀ ਲੈਵਲ ਦੀ ਉਹਨਾਂ ਨੇ ਟੀਮਾਂ ਗਠਿਤ ਕੀਤੀਆਂ ਹੋਈਆਂ, ਕਿਉਂਕਿ ਜਿਹੜਾ ਵੀ ਇਹਨੂੰ ਉਡਾਊਗਾ ਗੱਟੂ ਨੂੰ, ਅ, ਉਹਦੀ ਵੀ ਆਪਣੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ ਅਤੇ ਉਹ ਫਿਰ ਆਪਾਂ ਉਹਨੂੰ ਕਨਫਿਸਕੇਟ ਕਰਾਂਗੇ ਔਰ ਉਹ 'ਤੇ ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਬਣਦੀ ਕਾਰਵਾਈ ਇੱਕ ਸੌ ਅਠਾਸੀ ਦਾ ਫਿਰ ਆਪਾਂ ਪਰਚਾ ਜਿਹੜਾ ਉਹ ਦੇਵਾਂਗੇ, ਕਿਉਂਕਿ ਆਲਰੇਡੀ ਇੱਕ ਸੌ ਚੁਤਾਲੀ ਦੀ ਧਾਰਾ ਇਹ 'ਤੇ ਡੀ ਸੀ ਸਾਹਿਬ ਨੇ ਲਗਾ ਰੱਖੀ ਹੈ ਅਤੇ ਇਹਨੂੰ ਕੋਈ ਵੀ ਨਾ ਤਾਂ ਸਟੋਰ ਕਰ ਸਕਦਾ, ਨਾ ਇਹਨੂੰ ਕੋਈ ਸੇਲ ਕਰ ਸਕਦਾ ਅਤੇ ਨਾ ਹੀ ਇਹਨੂੰ ਕੋਈ ਫਲਾਈਂਗ 'ਚ ਯੂਜ਼ ਕਰ ਸਕਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।